ਪਾਰਟੀ ਹਾਈ ਕਮਾਂਡ ਦਾ ਧੰਨਵਾਦੀ ਹਾਂ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਤੇ ਸਮੁੱਚੀ ਹਾਈ ਕਮਾਂਡ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਕੀਤਾ। ਔਰ ਜਿੱਦਣ ਦਾ ਮੇਰਾ ਨਾਂ ਚੱਲ ਰਿਹਾ, ਜਿਹੜੇ ਵਿਰੋਧੀ ਨੇ ਇਹ ਇਹਨਾਂ ਨੂੰ ਉਦਣ ਦੇ ਹੀ ਪਿੱਛੂ ਪਏ ਹੋਏ ਸੀ, ਇਹਨਾਂ ਨੂੰ ਉਦਣ ਦਾ ਹੀ ਲੱਗਦਾ ਸੀ ਵੀ ਇਹ ਨਾ ਆਵੇ। ਅੱਜ ਤਾਂ ਉਹਨਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ। ਬਿੱਟੂ ਜੀ ਨੂੰ ਦੋ ਵਾਰ ਲੋਕਾਂ ਨੇ ਵੇਖਿਆ, ਦੋ ਵਾਰ ਦਾ ਉਹਨਾਂ ਦਾ ਰਿਕਾਰਡ ਜੇ ਦੇਖਿਆ ਜਾਵੇ ਜ਼ੀਰੋ ਆ। ਉਹ ਕਿਸ ਮੂੰਹ ਦੇ ਨਾਲ ਕਿਸ ਮੁੱਦੇ ਦੇ ਉੱਤੇ ਜਾ ਕੇ ਲੋਕਾਂ ਤੋਂ ਵੋਟ ਮੰਗਣਗੇ ਵੀ ਮੈਨੂੰ ਵੋਟ ਪਾਓ ਮੈਂ ਆਹ ਕਰੂੰਗਾ? ਮੈਨੂੰ ਵੋਟ ਮੰਗਣ ਜਾਣ ਦੀ ਲੋੜ ਨਹੀਂ ਪੈਣੀ, ਮੇਰੇ ਕਿਰਦਾਰ ਨੇ ਆਪੇ ਵੋਟ ਲੈ ਕੇ ਦੇ ਦੇਣੀ।
ਸ਼੍ਰੋਮਣੀ ਅਕਾਲੀ ਦਲ ਨੇ ਲੋਕ ਸਭਾ ਚੋਣਾਂ ਦੇ ਲਈ ਲੁਧਿਆਣਾ ਤੋਂ ਉਮੀਦਵਾਰ ਦਾ ਐਲਾਨ ਕਰ ਦਿੱਤਾ। ਮੇਰੇ ਨਾਲ ਰਣਜੀਤ ਸਿੰਘ ਢਿੱਲੋਂ ਨੇ। ਕਿਵੇਂ ਦੇਖਦੇ ਹੋ ਜੀ ਪੂਰੇ ਲੁਧਿਆਣੇ ਨੂੰ? ਇੱਕ ਪਾਸੇ ਬੀਜੇਪੀ ਦੇ ਬਿੱਟੂ ਨੇ ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਪੱਪੀ ਨੇ। ਹੁਣ ਤੁਹਾਡਾ ਵੀ ਐਲਾਨ ਹੋ ਗਿਆ, ਮੁਕਾਬਲਾ ਕਿਹਦੇ ਨਾਲ ਹੈ?
ਦੇਖੋ, ਪਹਿਲਾਂ ਤਾਂ ਮੈਂ ਪਾਰਟੀ ਹਾਈ ਕਮਾਂਡ ਦਾ ਧੰਨਵਾਦੀ ਹਾਂ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਤੇ ਸਮੁੱਚੀ ਹਾਈ ਕਮਾਂਡ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਕੀਤਾ, ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤੇ, ਮੈਨੂੰ ਲੁਧਿਆਣੇ ਦੇ ਲੋਕਾਂ ਦਾ ਵਿਸ਼ਵਾਸ ਜਿੱਤਣ ਲਈ ਭੇਜਿਆ, ਮੈਂ ਉਹਨਾਂ ਦਾ ਧੰਨਵਾਦੀ ਹਾਂ।
ਹੂੰ
ਦੂਸਰੀ ਗੱਲ, ਤੁਸੀਂ ਮੁਕਾਬਲੇ ਦੀ ਗੱਲ ਕਰਦੇ ਹੋ। ਦੇਖੋ, ਅੱਜ ਮੇਰਾ ਨਾਂ ਐਲਾਨ ਹੋਇਆ, ਮੇਰਾ ਕਈ ਦਿਨ ਤੋਂ ਡਿਸਕਸ ਚੱਲਦਾ ਸੀ ਔਰ ਜਿੱਦਣ ਦਾ ਮੇਰਾ ਨਾਂ ਚੱਲ ਰਿਹਾ, ਜਿਹੜੇ ਵਿਰੋਧੀ ਨੇ ਇਹ ਇਹਨਾਂ ਨੂੰ ਉਦਣ ਦੇ ਹੀ ਪਿੱਛੂ ਪਏ ਹੋਏ ਸੀ, ਇਹਨਾਂ ਨੂੰ ਉਦਣ ਦਾ ਹੀ ਲੱਗਦਾ ਸੀ ਵੀ ਇਹ ਨਾ ਆਵੇ, ਇਹ ਨਹੀਂ ਆਉਣਾ ਚਾਹੀਦਾ।
ਹੂੰ ਹੂੰ ਹੂੰ
ਅੱਜ ਮੇਰਾ ਨਾਂ ਆ ਗਿਆ, ਚਲੋ ਮਾਲਕ ਦੀ ਕਿਰਪਾ ਦੇ ਨਾਲ, ਤੇ ਮੈਂ ਅੱਜ ਤਾਂ ਉਹਨਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਅੱਜ ਨਹੀਂ ਨੀਂਦ ਆਉਣੀ, ਕਿਉਂਕਿ ਉਹ ਬਿਨਾਂ ਮੁੱਦਿਆਂ ਤੋਂ ਇਲੈਕਸ਼ਨ ਲੜ ਰਹੇ ਨੇ। ਬਿੱਟੂ ਜੀ ਨੂੰ ਦੋ ਵਾਰ ਲੋਕਾਂ ਨੇ ਵੇਖਿਆ, ਦੋ ਵਾਰ ਦਾ ਉਹਨਾਂ ਦਾ ਰਿਕਾਰਡ ਜੇ ਦੇਖਿਆ ਜਾਵੇ ਜ਼ੀਰੋ ਆ। ਉਹ ਕਿਸ ਮੂੰਹ ਦੇ ਨਾਲ ਕਿਸ ਮੁੱਦੇ ਦੇ ਉੱਤੇ ਜਾ ਕੇ ਲੋਕਾਂ ਤੋਂ ਵੋਟ ਮੰਗਣਗੇ ਵੀ ਮੈਨੂੰ ਵੋਟ ਪਾਓ ਮੈਂ ਆਹ ਕਰੂੰਗਾ? ਕੀ ਕਰੂੰਗਾ? ਇਹ ਉਹ ਨੁਮਾਇੰਦੇ ਨੇ ਜਿਨ੍ਹਾਂ ਨੇ ਸਮੱਸਿਆਵਾਂ ਕ੍ਰੀਏਟ ਕੀਤੀਆਂ ਨੇ, ਨਵੀਆਂ ਸਮੱਸਿਆਵਾਂ ਲੁਧਿਆਣੇ ਨੂੰ ਦਿੱਤੀਆਂ ਨੇ, ਹੱਲ ਨਹੀਂ ਕੀਤੀਆਂ।
ਹੂੰ ਹੂੰ ਹੂੰ
ਨੁਮਾਇੰਦੇ ਦਾ ਫਰਜ਼ ਹੁੰਦਾ ਹੱਲ ਕਰਨਾ, ਪਰ ਇਹਨਾਂ ਨੇ ਸਮੱਸਿਆਵਾਂ ਕ੍ਰੀਏਟ ਕੀਤੀਆਂ। ਚਾਹੇ ਮਲਹਾਰ ਰੋਡ ਦੇਖ ਲਓ, ਚਾਹੇ ਐਲੀਵੇਟ ਆ ਸਾਡਾ ਜਿਹੜਾ ਬਾਈਪਾਸ ਦੇਖ ਲਓ, ਚਾਹੇ ਹੋਰ ਬਹੁਤ ਮਸਲੇ ਨੇ ਜਿੱਥੇ ਇਹਨਾਂ ਨੇ ਸਾਡੇ ਲਈ ਪ੍ਰੋਬਲਮਾਂ ਕ੍ਰੀਏਟ ਕੀਤੀਆਂ ਨੇ, ਹੱਲ ਨਹੀਂ ਕੀਤੀਆਂ।
ਹੂੰ
ਉਹਨਾਂ ਕੋਲੇ ਕੋਈ ਵੀ ਮਸਲਾ ਮੁੱਦਾ ਨਹੀਂ ਜਿਹਤੇ ਕਹਿਣਗੇ ਮੈਨੂੰ ਵੋਟ ਪਾਓ ਮੈਂ ਆਹ ਕੀਤਾ, ਜਾਂ ਮੈਨੂੰ ਵੋਟ ਪਾਓ ਮੈਂ ਆਹ ਕਰੂੰਗਾ।
ਹੂੰ
ਜੇ ਕਰੂੰਗਾ ਕਹੂਗਾ ਤਾਂ ਫਿਰ ਦਸ ਸਾਲ 'ਚ ਕੀ ਕੀਤਾ ਜੀ ਦੱਸੋ? ਜਾਂ ਤਾਂ ਦਸ ਸਾਲ ਦਾ ਕੋਈ ਰਿਕਾਰਡ ਦਿਖਾਓ। ਜੇ ਤੁਸੀਂ ਰਿਕਾਰਡ ਦੇ ਵਿੱਚ ਕੁਝ ਨਹੀਂ ਕੀਤਾ ਤਾਂ ਅੱਗੇ ਕੀ ਕਰੋਗੇ? ਤੁਹਾਡੇ ਤੇ ਕਿਵੇਂ ਭਰੋਸਾ ਕਰ ਲਾਂਗੇ? ਅੱਜ ਉਹਦੀ ਸਿਰਫ ਤੇ ਸਿਰਫ ਪਾਰਟੀ ਬਦਲ ਕੇ ਲੋਕਾਂ ਤੋਂ ਵੋਟ ਮੰਗ ਰਿਹਾ, ਸਿਰਫ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਨਾਮ ਤੇ।
ਚਲੋ ਥੋੜੇ ਸ਼ਬਦਾਂ ਦੇ ਵਿੱਚ ਰਣਜੀਤ ਸਿੰਘ ਢਿੱਲੋਂ ਚੋਣ ਮੈਦਾਨ ਦੇ ਵਿੱਚ ਲੁਧਿਆਣਾ ਦੇ ਵਿੱਚ ਕਿਹੋ ਜਿਹੇ ਮੁੱਦੇ ਲੈ ਕੇ ਜਾਣਗੇ, ਮੁੱਦਿਆਂ ਨੂੰ ਕਿਹੋ ਜਿਹੇ ਮੁੱਦਿਆਂ ਨੂੰ ਛੇੜਨਗੇ, ਵਿਰੋਧੀਆਂ ਤੇ ਕਿਵੇਂ ਨਿਸ਼ਾਨਾ ਸਾਧਣਗੇ?
ਦੇਖੋ, ਮੇਰੇ ਕੋਲੇ ਮੁੱਦੇ ਬਹੁਤ ਨੇ।
ਮੈਂ ਲੁਧਿਆਣੇ ਦਾ ਜੰਮਪਲ ਹਾਂ, ਚੱਪੇ ਚੱਪੇ ਬਾਰੇ ਜਾਣਦਾ ਲੁਧਿਆਣੇ ਦੇ, ਗਲੀ ਗਲੀ ਬਾਰੇ ਜਾਣਦਾ, ਕਿੱਥੇ ਕਿਹੜੀ ਸਮੱਸਿਆ ਮੈਨੂੰ ਪਤਾ, ਉਹ ਸਮੱਸਿਆ ਕਿੱਥੋਂ ਹੱਲ ਹੋਣੀ ਉਹ ਵੀ ਪਤਾ, ਕਿਉਂਕਿ ਜਦੋਂ ਮੈਂ ਕਾਉਂਸਲਰ ਰਿਹਾ ਉਹ ਤੋਂ ਵੀ ਮਸਲੇ ਹੱਲ ਕੀਤੇ, ਜਦੋਂ ਮੈਂ ਵਿਧਾਇਕ ਰਿਹਾ ਉਹ ਤੋਂ ਵੀ ਮਸਲੇ ਹੱਲ ਕੀਤੇ। ਮਸਲਿਆਂ ਦਾ ਮੈਨੂੰ ਪਤਾ, ਜਿਹੜੀ ਸ਼ਕਤੀ ਦੇ ਮਸਲੇ ਆ ਉਹ ਜਿਹੜੀ ਸ਼ਕਤੀ ਤੋਂ ਕਿੱਥੋਂ ਹੋਣੇ ਆ ਹੱਲ ਮੈਨੂੰ ਪਤਾ।
ਹੂੰ
ਅੱਜ ਮੈਂ ਡਿਸਕਲੋਜ਼ ਨਹੀਂ ਕਰਨੇ ਕਿਉਂਕਿ ਵਿਰੋਧੀਆਂ ਕੋਲ ਕੋਈ ਮੁੱਦਾ ਨਹੀਂ, ਅੱਜ ਮੈਂ ਆਪਣੇ ਮੁੱਦੇ ਉਹਨਾਂ ਨੂੰ ਦੇ ਨਹੀਂ ਸਕਦਾ। ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨਾਲ ਲੜਾਈ ਲੜਾਂਗੇ, ਮੁੱਦਿਆਂ ਦੀ ਗੱਲ ਕਰਾਂਗੇ ਤੇ ਆਉਣ ਵਾਲਾ ਸਮਾਂ ਦੱਸੂਗਾ ਵੀ ਕਿੱਥੇ ਖੜ੍ਹੇ ਆਪਾਂ।
ਚਲੋ ਇੱਕੋ ਲਾਈਨ ਦੇ ਵਿੱਚ ਕਿੰਨੀਆਂ ਵੋਟਾਂ ਦੇ ਨਾਲ, ਕਿੰਨੇ ਮਾਰਜਨ ਦੇ ਨਾਲ ਰਣਜੀਤ ਢਿੱਲੋਂ ਨੂੰ ਲੱਗਦਾ ਹੈ ਕਿ ਮੈਂ ਜਿੱਤ ਜਿੱਤਾਂਗਾ ਇਹ ਸੀਟ?
ਦੇਖੋ, ਮੈਨੂੰ ਇਸ ਕਰਕੇ ਆਪਣੇ ਆਪ ਤੇ ਯਕੀਨ ਆ, ਇੱਕ ਹੁੰਦਾ ਕਿਰਦਾਰ, ਕਿਸੇ ਵਿਅਕਤੀ ਦਾ ਕਿਰਦਾਰ ਹੁੰਦਾ ਨਾ ਜਿਹੜਾ, ਉਹ ਕਿਰਦਾਰ ਬੰਦੇ ਦੀ ਤੋਂ ਵੀ ਪਹਿਲਾਂ ਪਹੁੰਚ ਜਾਂਦਾ ਅੱਗੇ ਸਾਰੇ ਇਲਾਕਿਆਂ ਦੇ ਵਿੱਚ ਜਿੱਥੇ ਵੀ ਤੁਸੀਂ ਵੋਟ ਮੰਗਣ ਜਾਣਾ। ਮੇਰਾ ਇਮਾਨਦਾਰੀ, ਮੇਰੀ ਸ਼ਰਾਫਤ, ਮੇਰਾ ਕਿਰਦਾਰ, ਮੇਰੇ ਕੀਤੇ ਹੋਏ ਕੰਮ ਉਹ ਮੇਰੇ ਤੋਂ ਪਹਿਲਾਂ ਪਹੁੰਚ ਜਾਣੇ ਨੇ। ਔਰ ਮੈਂ ਤੁਹਾਨੂੰ ਇਹ ਵੀ ਦਾਅਵੇ ਨਾਲ ਕਹਿ ਸਕਦਾ ਵੀ ਮੈਂ ਮੈਨੂੰ ਵੋਟ ਮੰਗਣ ਜਾਣ ਦੀ ਲੋੜ ਨਹੀਂ ਪੈਣੀ, ਮੇਰੇ ਕਿਰਦਾਰ ਨੇ ਆਪੇ ਵੋਟ ਲੈ ਕੇ ਦੇ ਦੇਣੀ।
ਸੋ ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC News, Ludhiana.